ਇਹਦਾ ਵਿਸ਼ਾ ਕੀ ਹੈਗਾ ਜੀ?
ਇਹ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈਗੀ ਹੈ, ਇਹ ਬਾਰਾਂ ਤਰੀਕ ਨੂੰ ਅਸੀਂ ਪਰਚਾ ਦਰਜ ਕੀਤਾ ਸੀਗਾ। ਐਕਸਟੋਰਸ਼ਨ ਕਾਲ ਆਈ ਸੀਗੀ ਬਲਤੇਜ ਸਿੰਘ ਨੂੰ। ਬਲਤੇਜ ਸਿੰਘ ਇੱਕ ਮਾਡਲ ਟਾਊਨ ਦਾ ਰਹਿਣ ਵਾਲਾ ਬੰਦਾ ਹੈ। ਇਹ ਪ੍ਰਾਪਰਟੀ ਡੀਲਰ ਹੈ ਤੇ ਪ੍ਰਾਪਰਟੀ ਦਾ ਕੰਮ ਕਰਦਾ ਹੈ। ਸੋ ਥੋੜੇ ਦਿਨ ਪਹਿਲੇ ਇਹਨੂੰ ਬਾਰਾਂ ਤਰੀਕ ਨੂੰ ਇੱਕ ਥ੍ਰੈਟ ਕਾਲ ਆਈ ਸੀ ਕੈਨੇਡਾ ਤੋਂ, ਜਿਹੜਾ ਕਿ ਕੈਨੇਡਾ ਦਾ ਨੰਬਰ ਸੀਗਾ, ਵੀ ਇਹ ਤੋਂ ਪੰਜ ਕਰੋੜ ਦੀ ਫਿਰੌਤੀ ਮੰਗੀ ਸੀ ਵੀ ਤੂੰ ਪ੍ਰਾਪਰਟੀ ਦਾ ਕੰਮ ਕਰਦਾ ਹੈ ਤੇ ਤੈਨੂੰ ਨਵਾਂ ਨਵਾਂ ਤੂੰ ਕੋਈ ਇਹਨੇ ਡੀਲ ਕੀਤੀ ਹੋਣੀ ਹੈ ਲੁਧਿਆਣੇ, ਤੈਨੂੰ ਪੈਸੇ ਆਏ ਆ ਤੇ ਇਹਦੇ ਵਿੱਚ ਤੂੰ ਸਾਨੂੰ ਪੈਸੇ ਦੇ। ਇਹਦੇ 'ਚ ਫਿਰ ਅਸੀਂ ਪਰਚਾ ਦਰਜ ਕਰਕੇ ਐਸਪੀ ਡੀ ਸਾਡੇ ਸਤਪਾਲ ਸਤੀਸ਼, S P D S P D C incharge ਤੇ ਸਾਈਬਰ ਸੈੱਲ ਦੀਆਂ ਟੀਮਾਂ ਬਣਾ ਕੇ ਤੇ ਇਸ ਤੇ ਕੰਮ ਸ਼ੁਰੂ ਕੀਤਾ ਤੇ ਇਹਦੇ ਵਿੱਚ ਇੱਕ ਸਾਨੂੰ ਸਫਲਤਾ ਹਾਸਲ ਮਿਲੀ। ਇਸ ਕੱਲ੍ਹ ਅਸੀਂ ਦੋ ਬੰਦੇ ਅਰੈਸਟ ਕੀਤੇ ਆ। ਇਹਦੇ ਵਿੱਚ ਜਿਹੜਾ ਗੁਰਪ੍ਰੀਤ ਉਰਫ ਗੋਪੀ ਹੈ, ਦੁਰਾਹੇ ਦਾ ਰਹਿਣ ਵਾਲਾ ਹੈ, ਦੂਜਾ ਲਵਪ੍ਰੀਤ ਸਿੰਘ ਹੈਗਾ ਜਿਹੜਾ ਡੇਹਲੋਂ ਦਾ ਰਹਿਣ ਵਾਲਾ ਹੈ। ਤੇ ਇਹ ਦੋ ਬੰਦੇ ਅਸੀਂ ਅਰੈਸਟ ਕੀਤੇ ਆ ਤੇ ਹੁਣ ਅੱਗੇ ਦੀ ਤਫਤੀਸ਼ ਜਾਰੀ ਹੈ। ਇਹਦੇ ਵਿੱਚ ਜਿਹੜਾ ਮੇਨ ਜਿਹੜਾ ਮੁਲਜ਼ਮ ਸੀਗਾ, ਉਹਨੂੰ ਵੀ ਅਸੀਂ ਨੋਮੀਨੇਟ ਕੀਤਾ ਹੈ, ਜਸਪ੍ਰੀਤ ਜੱਸੂ, ਜਿਹੜਾ ਬੰਦਾ ਆਇਡੈਂਟੀਫਾਈ ਹੋਇਆ। ਇਹਨੇ ਕਾਲ ਕੀਤੀ ਸੀ, ਮੈਂ ਬੰਬੀਹਾ ਗੈਂਗ ਦਾ ਮੈਂਬਰ ਆ, ਤੇ ਉਹਨੂੰ ਉਹ ਥ੍ਰੈਟ ਕੀਤੀ ਸੀ। ਇਹਦੇ ਵਿੱਚ ਇਹਦੀ ਮਦਰ ਨੂੰ ਵੀ ਅਸੀਂ ਨੋਮੀਨੇਟ ਕੀਤਾ ਹੈ, ਕਿਉਂਕਿ ਉਹ ਵੀ ਕਿਉਂਕਿ ਪੈਸੇ ਉਹਨੂੰ ਦੇ ਕੇ ਬਾਹਰ ਭੇਜਣੇ ਸੀ ਪੈਸੇ।
ਸਾਹਮਣੇ ਆਈ ਹੈਗੀ ਸਰ ਵੀ ਪਹਿਲਾਂ ਇਹਨਾਂ ਨੇ ਕੋਈ ਫੋਨ
ਹਜੇ ਤੱਕ ਇਹਨਾਂ ਦਾ ਜਿਹੜਾ ਬੈਕ ਰਿਕਾਰਡ, ਜਿਹੜੇ ਲੋਕਲ ਬੰਦੇ ਹੈਗੇ ਇਹਨਾਂ ਦੇ ਚ, ਇਹਨਾਂ ਨਵਾਂ ਨਵਾਂ ਕੰਮ ਕੀਤਾ ਸੀ। ਇਹਨੇ ਲਾਲਚ ਦਿੱਤਾ ਸੀ ਵੀ ਜੇ ਤੁਸੀਂ ਸਾਨੂੰ ਇਹ ਕੰਮ ਕਰਾਓਗੇ ਤੇ ਅਸੀਂ ਤੁਹਾਨੂੰ ਪੈਸੇ ਦੇਵਾਂਗੇ। ਜਸਪ੍ਰੀਤ ਜਿਹੜਾ ਜੱਸੂ, ਇਹਨਾਂ ਦੀ ਜ਼ਮੀਨ ਦੇ ਚ ਕੰਬਾਈਨ ਦਾ ਡਰਾਈਵਰ ਸੀਗਾ ਜਿਹੜਾ ਗੁਰਪ੍ਰੀਤ ਹੈ। ਸੋ ਉਹਨੂੰ ਇਹਨੇ ਲਾਲਚ ਦਿੱਤਾ ਸੀਗਾ ਵੀ ਇਸ ਤਰੀਕੇ ਨਾਲ ਤੈਨੂੰ ਅਸੀਂ ਪੈਸੇ ਦੇਵਾਂਗੇ। ਉਹਨੇ ਫਿਰ ਅੱਗੇ ਬੰਦਾ ਨਾਲ ਆਪਣੇ ਨਾਲ ਲਵਪ੍ਰੀਤ ਸਿੰਘ ਨਾਲ, ਜਿਹੜਾ ਨਾਈ ਉੱਥੇ ਹ- ਕੰਮ ਕਰਦਾ ਹੈ, ਉਹਨੂੰ ਨਾਲ ਪਲਾਨ ਕਰਕੇ ਤੇ ਇਹਨੂੰ ਨਾਲ ਕੀਤਾ ਸੀਗਾ।
ਕੋਈ ਸਰ ਫਿਰ ਪੰਜ ਕਰੋੜ ਰੁਪਏ ਮੰਗਿਆ, ਉਸ ਤੋਂ ਬਾਅਦ ਕੋਈ ਘੱਟ ਵਗੈਰਾ ਵੀ ਕਿਹਾ?
ਉਸ ਤੋਂ ਬਾਅਦ ਇਹ ਬਾਅਦ 'ਚ ਜਦੋਂ ਇਹਨਾਂ ਦੀ ਆਪਸ 'ਚ ਯਾਨੀ ਕਿ ਥ੍ਰੈਟ ਕਾਲਾਂ ਚੱਲਦੀ ਰਹੀਆਂ, ਪਹਿਲੇ ਕਹਿੰਦਾ ਰਿਹਾ ਵੀ ਜੇ ਤੂੰ ਇਨਫੋਰਮੇਸ਼ਨ ਲੀਕ ਕੀਤੀ ਤੈਨੂੰ ਮੈਂ ਜਾਨੋਂ ਮਾਰ ਦੂੰਗਾ, ਤੇ ਕਾਫੀ ਦਿਨਾਂ ਤੋਂ ਲਗਾਤਾਰ ਕਾਲਾਂ ਆ ਰਹੀਆਂ ਸੀਗੀਆਂ। ਉਹ ਸਾਡੀ ਟੀਮ ਵੀ ਵਰਕਆਊਟ ਕਰੀ। ਫਿਰ ਲਾਸਟ ਇਹਨਾਂ ਦੀ ਜਿਹੜੀ ਵੀਹ ਲੱਖ ਰੁਪਏ ਦੇ ਵਿੱਚ ਇਹਨਾਂ ਦੀ ਗੱਲ ਨਿਬੜੀ ਸੀ ਵੀ ਵੀਹ ਲੱਖ ਰੁਪਇਆ ਤੂੰ ਸ- ਲੈ ਕੇ ਆਏਗਾ ਤੇ ਫਿਰ ਤੇਰੀ ਜਾਨ ਨੂੰ ਅਸੀਂ ਬਖਸ਼ਾਂਗੇ।
ਲੇਡੀਜ਼ ਦਾ ਸਰ ਕੀ ਰੋਲ ਹੈ ਇਹਦੇ ਵਿੱਚ?
ਲੇਡੀਜ਼ ਜਿਹੜੀ ਜਸਪ੍ਰੀਤ ਜੱਸੂ ਦੀ ਜਿਹੜੀ ਮਦਰ ਹੈ, ਇਹਦੀ ਮਦਰ ਦਾ ਨਾਮ ਗੁਰਪ੍ਰੀਤ ਕੌਰ ਹੈ। ਇਹ ਪੈਸੇ ਜਿਹੜੀ ਇਹਨਾਂ ਦੀ ਪੁੱਛਗਿੱਛ ਆਈ ਹੈ, ਪੈਸੇ ਇਹਨੂੰ ਦੇ ਕੇ ਤੇ ਉਹਨੇ ਫਿਰ ਪੈਸੇ ਬਾਹਰ ਭੇਜਣੇ ਸੀ।
ਇਹ ਮਤਲਬ ਇੱਥੇ ਰਹਿੰਦੀ ਹੈ ਜੀ ਉਹ ਜੱਸੂ ਕੈਨੇਡਾ?
ਹਾਂ, ਉਹ ਵੀ ਕੈਨੇਡਾ ਰਹਿੰਦਾ। ਸੋ ਇੱਕ ਬੜਾ ਕਾਲ ਪਲੱਸ ਇੱਕ ਕੈਨੇਡਾ ਦਾ ਨੰਬਰ ਸੀਗਾ, ਉੱਥੋਂ ਦਾ ਹੀ ਇੱਕ ਇਹਦਾ ਆਈਪੀ ਐਡਰੈਸ ਆਇਆ ਸੀਗਾ। ਉਹ ਬਾਕੀ ਤਫਤੀਸ਼ ਦੇ ਦੌਰਾਨ ਦੇਖਾਂਗੇ ਵੀ ਇਹਨੂੰ ਜਿਹੜਾ ਨੰਬਰ ਹੈ ਉਹ ਕਿਹਨੇ ਪ੍ਰੋਵਾਈਡ ਕਰਾਇਆ ਬਾਹਰ, ਤੇ ਬਾ ਉਹ ਅੱਗੇ ਤਫਤੀਸ਼ ਦਾ ਵੇਰਵਾ ਤੇ
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਬਲਤੇਜ ਦੇ ਪ੍ਰਾਪਰਟੀ ਦੇ ਪੈਸੇ ਆਏ ਨੇ, ਤੇ ਹੋ ਸਕਦਾ ਵੀ ਬਲਤੇਜ ਦਾ ਵੀ ਕੋਈ ਬੰਦਾ ਰਲਿਆ ਹੋਵੇ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੋਊਗਾ, ਕਿਉਂਕਿ ਉਹਨੂੰ ਬੜੀ ਪ੍ਰਸਾਈਜ਼ ਉਹਨੇ ਗੱਲ ਕੀਤੀ ਸੀਗੀ ਵੀ ਇਹ ਤੇ ਕਿਉਂਕਿ ਉਹਨੇ ਵੇਚੀ ਵੀ ਸੀਗੀ ਲੁਧਿਆਣੇ, ਉਹ ਪ੍ਰਾਪਰਟੀ ਦਾ ਕੰਮ ਕਰਦਾ ਤੇ ਮਾਡਲ ਟਾਊਨ ਹੀ ਰਹਿੰਦਾ। ਸੋ ਬੜੀ ਉਹਨੇ ਕੈਲਕੂਲੇਸ਼ਨ ਦੇ ਹਿਸਾਬ ਨਾਲ ਵੀ ਇਦਾਂ ਪਤਾ ਲੱਗ ਰਿਹਾ ਵੀ ਕੋਈ ਅੰਦਰਲੇ ਬੰਦੇ ਨੇ ਹੀ ਕੋਈ ਇਨਫੋਰਮੇਸ਼ਨ ਦਿੱਤੀ ਹੈ, ਨਹੀਂ ਤਾਂ ਇੰਨੀ ਪਰਫੈਕਟ ਜਿਹੜੀ ਇਨਫੋਰਮੇਸ਼ਨ ਦੇ ਰਿਹਾ ਉਹ ਘੱਟ ਹੀ ਆਮ ਬੰਦੇ ਨੂੰ ਪਤਾ ਹੁੰਦਾ।
ਜੱਸੂ ਨਾਲ ਕੋਈ ਜਾਣ ਪਛਾਣ ਹੈ ਸੀ ਬਲਤੇਜ ਦੀ ਜੀ ਕੋਈ?
ਨਹੀਂ, ਜੱਸੂ ਨਾਲ ਕੋਈ ਪਤਾ ਜਾਣ ਪਛਾਣ ਨਹੀਂ ਸੀ। ਸੋ ਇੱਕ ਬੜਾ ਅੱਛਾ ਇਹ ਇੱਕ ਮੋਡਿਊਲ ਸੀਗਾ ਜਿਹੜਾ ਕਿ ਸਾਡੀ ਟੀਮ ਨੇ ਇਹ ਪਰਦਾਫਾਸ਼ ਕੀਤਾ, ਤੇ ਇਸ ਤਰ੍ਹਾਂ ਦੇ ਮਾੜੇ ਅਨਸਰ ਜਿਹੜੇ ਵੀ ਕਾਲਾਂ ਕਰਨਗੇ ਤੇ ਸਾਡੀ ਮਲੇਰਕੋਟਲਾ ਪੁਲਿਸ ਹਮੇਸ਼ਾ ਹੀ ਐਕਟਿਵ ਹੈ, ਤੇ ਅਸੀਂ ਮਾੜੇ ਅਨਸਰਾਂ ਤੇ ਅੱਗੇ ਹੀ ਸਕੰਜਾ ਕੱਸਿਆ ਹੈ ਤੇ ਅੱਗੇ ਵੀ ਅਸੀਂ ਪੂਰੀ ਤੌਰ ਵਧੀਆ ਤਰੀਕੇ ਨਾਲ ਲੋਕਾਂ ਨੂੰ ਸ਼ਾਂਤੀ ਨਾਲ ਇੱਥੇ ਰਹਿਣ ਦੇਵਾਂਗੇ।